ਬੀਤੇ ਕੱਲ ਪੰਜਾਬ ਦੇ ਵਿੱਚ ਗਰਮੀ ਨੇ ਵੱਟ ਕੱਢੇ ਹੋਏ ਸਨ। ਕੱਲ ਰਾਤੀ ਪੰਜਾਬ ਦੇ ਵਿੱਚ ਮੀਂਹ ਪੈਣ ਕਾਰਨ ਅਤੇ ਠੰਡੀਆਂ ਹਵਾਵਾਂ ਚੱਲਣ ਕਾਰਨ ਲੋਕਾਂ ਨੂੰ ਕੁਝ ਗਰਮੀ ਤੋਂ ਰਾਹਤ ਮਿਲੀ ਹੈ। ਲੋਕਾਂ ਦੇ ਕਾਲਜੇ ਠੰਡ ਪਈ ਹੈ। ਇਸ ਦੇ ਨਾਲ ਹੀ ਮੀਂਹ ਪੈਣ ਕਾਰਨ ਤਾਪਮਾਨ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਹੈ। ਜੇਕਰ ਗੱਲ ਕਰੀਏ, ਬੀਤੇ ਕੱਲ ਪਾਰਾ ਬਿਆਲੀ ਡਿਗਰੀ ਚੱਲ ਰਿਹਾ ਸੀ, ਪਰ ਬੀਤੀ ਰਾਤ ਮੀਂਹ ਪੈਣ ਕਾਰਨ ਤਾਪਮਾਨ ਦੇ ਵਿੱਚ ਪੰਜ ਫੀਸਦ ਅੱਠ ਡਿਗਰੀ ਤੱਕ ਗਿਰਾਵਟ ਦੇਖਣ ਨੂੰ ਮਿਲੀ ਹੈ, ਜਿਸ ਦੇ ਨਾਲ ਮੌਸਮ ਵੀ ਸੁਹਾਵਣਾ ਹੋਇਆ। ਬਾਈ ਜੂਨ ਤੱਕ ਮੌਸਮ ਇਸੇ ਤਰ੍ਹਾਂ ਹੀ ਰਹਿਣ ਦੇ ਅਸਾਰ ਨੇ, ਪਰ ਤੇਈ ਜੂਨ ਤੋਂ ਬਾਅਦ ਮੁੜ ਗਰਮੀ ਆਪਣੇ ਰੰਗ ਦਿਖਾ ਸਕਦੀ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਦੇ ਨਾਲ-ਨਾਲ ਤੂਫਾਨ ਚੱਲਣ ਦੇ ਅਸਾਰ ਵੀ ਬਣਦੇ ਜਾ ਰਹੇ ਨੇ, ਜਿਸ ਨੂੰ ਲੈ ਕੇ ਸੂਬੇ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਆਓ ਹੁਣ ਸੁਣਦੇ ਹਾਂ ਇਸ ਤੋਂ ਇਲਾਵਾ ਮੌਸਮ ਬਾਬਤ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਹੋਰਾਂ ਨੇ ਹੋਰ ਕੀ ਕੀ ਕਿਹਾ।
ਅ, ਬਿਲਕੁਲ ਜੀ, ਕਿਉਂਕਿ ਆਪਾਂ ਪਿਛਲੇ ਦਿਨਾਂ ਤੋਂ ਦੇਖ ਰਹੇ ਸੀਗੇ ਕਿ ਜਿਹੜੀਆਂ ਫੇਰ ਇੰਟੈਂਸ ਹੀਟ ਵੇਵ ਕੰਡੀਸ਼ਨਸ ਚੱਲ ਰਹੀਆਂ ਸੀਗੀਆਂ, ਟੈਂਪਰੇਚਰ ਜਿਹੜਾ ਸਪੈਸ਼ਲੀ ਡੇ ਟਾਈਮ ਟੈਂਪਰੇਚਰ ਬਿਆਲੀ ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਸੀਗਾ। ਈਵਨ ਨਾਈਟ ਟਾਈਮ ਟੈਂਪਰੇਚਰ ਵੀ ਜਿਹੜਾ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ। ਬਟ ਕੱਲ੍ਹ ਤੋਂ ਥੋੜ੍ਹੀਆਂ ਜਿਹੀਆਂ ਕੰਡੀਸ਼ਨਸ ਦੇ ਵਿੱਚ ਜ਼ਰੂਰ ਚੇਂਜ ਆਈ ਹੈ। ਜਿਵੇਂ ਆਪਾਂ ਕੱਲ੍ਹ ਦਾ ਜਿਹੜਾ ਡੇ ਟਾਈਮ ਟੈਂਪਰੇਚਰ ਵੀ ਬਿਆਲੀ ਡਿਗਰੀ ਸੈਂਟੀਗ੍ਰੇਡ ਸੀ, ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਅ, ਇਸੇ ਤਰ੍ਹਾਂ ਕੱਲ੍ਹ ਦਾ ਮਿਨੀਮਮ ਟੈਂਪਰੇਚਰ ਵੀ ਤੀਹ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਸੀ ਔਰ ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਬਟ ਕੱਲ੍ਹ ਤੋਂ ਕਿਉਂਕਿ ਹੁਣ ਥੋੜ੍ਹੀਆਂ ਜਿਹੀਆਂ ਕੰਡੀਸ਼ਨਸ ਚੇਂਜ ਹੋਈਆਂ ਨੇ ਔਰ ਜਿਹਦੇ ਨਾਲ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਜਿਹੜੀ ਗਰਜ ਚਮਕ ਹੋਈ ਆ ਜਾਂ ਲਾਈਟ ਰੇਨ ਜਾਂ ਹਲਕੇ ਛਿੱਟੇ ਕਿਤੇ ਕਿਤੇ ਪਏ ਨੇ। ਸੋ ਉਹਦੇ ਕਰਕੇ ਜਿਹੜਾ ਟੈਂਪਰੇਚਰ ਦੇ ਵਿੱਚ ਵੀ, ਜਿਵੇਂ ਅੱਜ ਦਾ ਮਿਨੀਮਮ ਟੈਂਪਰੇਚਰ ਦੇ ਵਿੱਚ ਅਸੀਂ ਲਗਭਗ ਪੰਜ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਦੀ ਗਿਰਾਵਟ ਆਬਜ਼ਰਵ ਕੀਤੀ ਹੈ। ਕੱਲ੍ਹ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਸੀ, ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਬਟ ਅੱਜ ਇਹ ਜਿਹੜਾ ਗਿਰ ਕੇ ਪੱਚੀ ਡਿਗਰੀ ਸੈਂਟੀਗ੍ਰੇਡ ਆ ਗਿਆ ਔਰ ਇਹ ਨਾਰਮਲ ਤੋਂ ਇੱਕ ਡਿਗਰੀ ਸੈਂਟੀਗ੍ਰੇਡ ਨੀਚੇ ਆ ਗਿਆ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਰਾਤ ਦੇ ਤਾਪਮਾਨ ਦੇ ਵਿੱਚ ਕਾਫੀ ਫਰਕ ਪਿਆ ਔਰ ਐਕਸਪੈਕਟਡ ਹੈ ਕਿ ਅੱਜ ਦਾ ਜਿਹੜਾ ਦਿਨ ਦਾ ਤਾਪਮਾਨ ਵੀ, ਜਿਵੇਂ ਕੱਲ੍ਹ ਬਿਆਲੀ ਡਿਗਰੀ ਸੈਂਟੀਗ੍ਰੇਡ ਸੀ, ਅੱਜ ਅਸੀਂ ਜ਼ਰੂਰ ਉਹਦੇ 'ਚ ਗਿਰਾਵਟ ਆਬਜ਼ਰਵ ਕਰਾਂਗੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਕੱਲ੍ਹ ਤੱਕ ਰੀਜਨ ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ ਔਰ ਆਉਣ ਵਾਲੇ ਜਿਹੜੇ ਇੱਕ ਦੋ ਦਿਨ ਨੇ, ਉਹਨਾਂ ਦੇ ਵਿੱਚ ਗਰਮੀ ਤੋਂ ਵੀ ਜਿਹੜੀਆਂ ਇਹ ਵਾਲੀਆਂ ਕੰਡੀਸ਼ਨਸ ਨੇ, ਇਹਨਾਂ ਕਰਕੇ ਸਾਰਿਆਂ ਨੂੰ ਰਾਹਤ ਜ਼ਰੂਰ ਮਿਲ ਸਕਦੀ ਹੈ।
ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੱਲ੍ਹ ਤੋਂ ਬਾਅਦ ਫਿਰ ਮੌਸਮ ਜਿਹੜੇ ਬਦਲਣਗੇ, ਕੀ ਲੱਗਦਾ ਕਿ ਫਿਰ ਜਦੋਂ ਦੁਬਾਰਾ ਜਿਹੜੀ ਗਰਮੀ ਦਾ ਜਿਹੜਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਸਕਦਾ?
ਜੀ, ਇੱਕ ਦੋ ਦਿਨ ਤਾਂ ਫਿਲਹਾਲ ਜਿਹੜੀਆਂ ਇਹ ਕੰਡੀਸ਼ਨਸ ਨੇ, ਇਹਨਾਂ ਦਾ ਅਸਰ ਸਾਨੂੰ ਦੇਖਣ ਨੂੰ ਮਿਲ ਸਕਦਾ। ਹਲੇ ਇੱਕੀ ਬਾਈ ਤਰੀਕ ਤੱਕ ਤਾਂ ਸਾਨੂੰ ਜਿਹੜਾ ਹੀਟ ਵੇਵ ਅਸੀਂ ਨਹੀਂ ਐਕਸਪੈਕਟ ਕਰ ਰਹੇ। ਤੇਈ ਤਰੀਕ ਤੋਂ ਫਿਰ ਥੋੜ੍ਹੀਆਂ ਹੀਟ ਵੇਵ ਕੰਡੀਸ਼ਨਸ ਬਣ ਸਕਦੀਆਂ ਨੇ।
ਕਿਸਾਨ ਵੀਰਾਂ ਨੂੰ ਕੀ ਜਿਹੜਾ ਸਲਾਹ?
ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ, ਜਿਵੇਂ ਅਸੀਂ ਪਹਿਲਾਂ ਵੀ ਦੱਸਦੇ ਰਹੇ ਹਾਂ ਕਿ ਹੀਟ ਵੇਵ ਦੇ ਵਿੱਚ ਜਿਵੇਂ ਤੁਸੀਂ ਜਿਹੜੀਆਂ ਆਪਣੀਆਂ ਫਸਲਾਂ ਨੂੰ ਲਾਈਟ ਪਾਣੀ ਜਿਹੜਾ ਉਹ ਦਿੰਦੇ ਰਹੋ ਸਵੇਰੇ ਸ਼ਾਮ, ਔਰ ਹੁਣ ਕਿਉਂਕਿ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਈ ਹੈ ਔਰ ਕਿਤੇ ਕਿਤੇ ਹਲਕੀ ਬਾਰਿਸ਼ ਵੀ ਹੋਈ ਹੈ, ਔਰ ਜਿੰਨੀ ਜਿੰਨੀ ਵੀ ਇਹ ਬਾਰਿਸ਼ ਹੋਈ ਹੈ, ਇਹ ਜਿਹੜਾ ਸੋਇਲ ਮੋਇਸਚਰ ਦੇ ਲਈ ਕਾਫੀ ਲਾਹੇਵੰਦ ਸਿੱਧ ਹੋਣ ਵਾਲੀ ਹੈ, ਕਿਉਂਕਿ ਅੱਜ ਕੱਲ੍ਹ ਪਾਣੀ ਦੀ ਫਸਲਾਂ ਨੂੰ ਬਹੁਤ ਲੋੜ ਹੈ। ਔਰ ਆਉਣ ਵਾਲੇ ਇੱਕ ਦੋ ਦਿਨ ਵੀ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਤੋਂ ਬਚਾਅ ਰਹਿਣਾ। ਸੋ ਜਿਹੜੇ ਉਹਨਾਂ ਦੇ ਫਾਰਮ ਆਪਰੇਸ਼ਨ ਨੇ, ਖੇਤਾਂ ਵਿੱਚ ਕਰਨ ਵਾਲੇ ਕੰਮ ਨੇ, ਉਹ ਵੀ ਹੁਣ ਉਹ ਥੋੜ੍ਹਾ ਜਿਹਾ ਗਰਮੀ ਤੋਂ ਕਿਉਂਕਿ ਰਾਹਤ ਹੈ ਤੇ ਦੋ ਤਿੰਨ ਦਿਨ ਪ੍ਰੋਪਰਲੀ ਕਰ ਸਕਦੇ ਨੇ, ਔਰ ਉਹਦੇ ਤੋਂ ਬਾਅਦ ਤੇਈ ਤਰੀਕ ਤੋਂ ਫਿਰ ਥੋੜ੍ਹੀਆਂ ਜਿਹੀਆਂ ਹੀਟ ਵੇਵ ਕੰਡੀਸ਼ਨਸ ਬਣ ਸਕਦੀਆਂ ਨੇ।
ਹੁਣ ਜਿਸ ਤਰ੍ਹਾਂ ਬਰਸਾਤ ਹੋਈ ਹੈ, ਲੋਕਾਂ ਨੂੰ ਕੀ ਸਲਾਹ ਦੇਵੋਗੇ? ਕਿਉਂਕਿ ਲੱਗਦਾ ਕਿ ਹੁਣ ਗਰਮੀ ਤੋਂ ਤਾਂ ਰਾਹਤ ਮਿਲੂਗੀ, ਪਰ ਇੱਕ ਚਿਪਚਿਪੀ ਗਰਮੀ ਜਾਂ ਫਿਰ ਹੁਮਸ ਭਰੀ ਜਿਹੜੀ ਗਰਮੀ ਹੋਊ।
ਬਿਲਕੁਲ ਜੀ, ਕਿਉਂਕਿ ਟੈਂਪਰੇਚਰ ਵਿੱਚ ਤਾਂ ਅਸੀਂ ਜ਼ਰੂਰ ਗਿਰਾਵਟ ਆਬਜ਼ਰਵ ਕਰ ਰਹੇ ਹਾਂ ਔਰ ਜਿਹੜੀ ਹੀਟ ਵੇਵ ਤੋਂ ਵੀ ਰਾਹਤ ਸਾਨੂੰ ਮਿਲੀ ਹੈ ਔਰ ਆਉਣ ਵਾਲੇ ਇੱਕ ਦੋ ਦਿਨ ਵੀ ਮਿਲੇ ਰਹਿਣ ਦੀ ਸਾਨੂੰ ਅਸੀਂ ਐਕਸਪੈਕਟ ਕਰ ਰਹੇ ਹਾਂ। ਬਟ ਇਹ ਹੈ ਕਿਉਂਕਿ ਹੁਣ ਮੌਨਸੂਨ ਦੀ ਆਮਦ ਵੀ ਨੇੜੇ ਹੈ ਔਰ ਇਹ ਵਾਲੇ ਜਿਹੜੇ ਦਿਨ ਨੇ ਇਹਨਾਂ ਦੇ ਵਿੱਚ ਹਿਊਮਿਡਿਟੀ ਵੀ ਬਹੁਤ ਵੱਧ ਜਾਂਦੀ ਹੈ। ਸੋ ਉਹਦੇ ਕਰਕੇ ਜਦੋਂ ਟੈਂਪਰੇਚਰ ਔਰ ਮੋਇਸਚਰ ਦੋਨੋਂ ਵੱਧਦੇ ਨੇ ਤਾਂ ਕਾਫੀ ਅਨਕੰਫਰਟੇਬਲ ਕੰਡੀਸ਼ਨਸ ਬਣ ਜਾਂਦੀਆਂ ਨੇ। ਸੋ ਉਹਦਾ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਵੱਧ ਤੋਂ ਵੱਧ ਲਿਕੁਇਡਸ ਲੈਂਦੇ ਰਹੋ ਔਰ ਪ੍ਰੋਪਰ ਡਾਈਟ ਲਓ ਤਾਂ ਕਿ ਇਹ ਜਿਹੜੀਆਂ ਕੰਡੀਸ਼ਨਸ ਨੇ ਇਹਨਾਂ ਦਾ ਸਿਹਤ 'ਤੇ ਕੋਈ ਨੁਕਸਾਨ ਨਾ ਹੋ ਸਕੇ।
ਮੇਰਾ ਨਾਮ ਅਰਸ਼ਦੀਪ ਸਿੰਘ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਵੀਰੇ?
ਅਸੀਂ ਬਠਿੰਡੇ ਤੋਂ ਰਹਿਣ ਵਾਲੇ, ਇੱਥੇ ਪੀ ਯੂ 'ਚ ਪੜ੍ਹਦੇ ਹਾਂ ਜੀ।
ਅੱਛਾ, ਕਿਸ ਤਰ੍ਹਾਂ ਦਾ ਮੌਸਮ ਆ? ਮੌਸਮ ਦੇ ਵਿੱਚ ਇੱਕ ਜਿਹੜਾ ਬੀਤੇ ਦਿਨ ਤਬਦੀਲੀ ਆਈ ਹੈ, ਕਿੰਨਾ ਕੁ ਫਰਕ ਲੱਗਦਾ ਪਿਆ?
ਮੌਸਮ ਅੱਜ ਤਾਂ ਮੀਂਹ ਪੈ ਗਿਆ ਜਿਵੇਂ ਰਾਤ ਹੀ, ਤਾਂ ਬਹੁਤ ਹੀ ਵਧੀਆ ਰਾਹਤ ਮਿਲੀ ਹੈ ਗਰਮੀ ਤੋਂ। ਪਹਿਲੇ ਦਿਨ ਤਾਂ ਗਰਮੀ ਬਹੁਤ ਜ਼ਿਆਦਾ ਸੀ, ਬਾਹਰ ਨਿਕਲਣਾ ਹੀ ਬਹੁਤ ਮੁਸ਼ਕਲ ਹੁੰਦਾ ਸੀ।
ਹਾਂਜੀ,
ਅੱਜ ਮੌਸਮ ਬਹੁਤ ਵਧੀਆ ਹੈ।
ਲੱਗਦਾ ਕਿ ਜੇਕਰ ਇਦਾਂ ਦਾ ਮੌਸਮ ਰਹੇ ਤਾਂ ਬੰਦੇ ਜਿਹੜੇ ਬਾਹਰ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਥੋੜ੍ਹੀ
ਹਾਂਜੀ, ਜੇ ਅੱਜ ਜਿਵੇਂ ਅੱਜ ਮੌਸਮ ਹੈ, ਜੇ ਤਾਂ ਮੌਸਮ ਰਵੇ ਤਾਂ ਕੰਮ ਕਰਨ ਵਾਲਿਆਂ ਨੂੰ ਵੀ ਸੌਖਾ ਹੈ ਅਤੇ ਆਉਣ ਜਾਣ ਵਾਲਿਆਂ ਨੂੰ ਵੀ ਸੌਖਾ ਹੈ।
ਬਾਹਰ ਪਹਿਲਾਂ ਜਿੱਦਾਂ ਬਾਹਰ ਜਾਂਦੇ ਸੀ ਮੂੰਹ ਸਿਰ ਢੱਕ ਕੇ ਜਾਣਾ ਪੈਂਦਾ ਸੀ,
ਹਾਂਜੀ, ਪਹਿਲਾਂ ਤਾਂ ਮੂੰਹ ਸਿਰ ਵਲੇਟ ਕੇ ਜਾਣਾ ਪੈਂਦਾ ਸੀ, ਤਾਂ ਵੀ ਲੋ ਲੱਗਦੀ ਸੀ ਗਰਮ, ਪਰ ਹੁਣ ਜਿਵੇਂ ਮੀਂਹ ਪੈ ਗਿਆ, ਰਾਹਤ ਮਿਲ ਗਈ, ਠੰਡੀ ਹਵਾ ਚੱਲਦੀ ਹੈ, ਸੌਖਾ ਬਾਹਰ ਅੰਦਰ ਜਾਣਾ।
ਲੱਗਦਾ ਕਿ ਜਿਸ ਤਰ੍ਹਾਂ ਮਾਨਸੂਨ ਆਊਗੀ ਤਾਂ ਹੋਰ ਜ਼ਿਆਦਾ ਰਾਹਤ ਮਿਲਣ ਦੀ ਉਮੀਦ ਹੈ।
ਹਾਂਜੀ, ਜੇ ਮਾਨਸੂਨ ਆਊ ਹੋਰ ਜ਼ਿਆਦਾ ਰਾਹਤ ਮਿਲੂਗੀ, ਨਾਲੇ ਦਰੱਖਤਾਂ ਨੂੰ ਸੌਖਾ ਹੈ, ਨਾਲੇ ਫਸਲਾਂ ਨੂੰ ਵਧੀਆ ਜੀ।
ਲੱਗਦਾ ਸ ਕਿਸੇ ਜਿਹੜੇ ਆਮ ਲੋਕ ਆ ਉਹਨਾਂ ਨੂੰ ਵੀ ਦਰਖਤ ਲਗਾਉਣੇ ਚਾਹੀਦੇ, ਕਿਉਂਕਿ ਮੌਸਮ ਦੇ ਵਿੱਚ ਲਗਾਤਾਰ ਤਬਦੀਲੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਪਈਆਂ ਨੇ।
ਹਾਂਜੀ, ਹਰ ਇੱਕ ਨੂੰ ਮੰਨ ਲਓ ਦਰੱਖਤ ਲਗਾਉਣੇ ਚਾਹੀਦੇ ਆ, ਦਰੱਖਤਾਂ ਨੇ ਆਪਾਂ ਨੂੰ ਆਖਿਰ ਬਚਾਉਣਾ, ਏ ਸੀ ਕਿੰਨਾ ਕੁ ਚਿਰ ਕੰਮ ਆਉਣਗੇ।
ਅ, ਮੇਰਾ ਨਾਮ ਹਰਮੀਤ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਸਰ?
ਅ, ਮੇਰਾ ਪਿੰਡ ਅ, ਬਠਿੰਡਾ ਰਹਿੰਦਾ ਜੀ ਅਤੇ ਅਸੀਂ ਲੁਧਿਆਣੇ ਵਿੱਚ ਪੜ੍ਹਦੇ ਹਾਂ ਜੀ।
ਹਾਂਜੀ। ਅੱਛਾ, ਕਿਸ ਤਰ੍ਹਾਂ ਦਾ ਮੌਸਮ ਆ ਹੁਣ? ਲੱਗਦਾ ਕਿ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਤਬਦੀਲੀ ਆਈ ਬੀਤੀ ਰਾਤ ਤੋਂ?
ਹਾਂਜੀ, ਬਹੁਤ ਫਰਕ ਹੈ। ਜਿਵੇਂ ਤੁਸੀਂ ਦੇਖੇ ਰਾਤੀ ਮੀਂਹ ਪਿਆ ਅਤੇ ਉਸ ਕਰਕੇ ਮੌਸਮ ਦੇ ਵਿੱਚ ਬਹੁਤ ਗਿਰਾਵਟ ਆਈ ਹੈ ਟੈਂਪਰੇਚਰ ਦੇ ਵਿੱਚ ਜੀ, ਅਤੇ ਇਸ ਕਰਕੇ ਬਹੁਤ ਰਾਹਤ ਦੀ ਸਾਹ ਆਈ ਹੈ ਸਾਰੇ।
ਹਾਂਜੀ, ਜਿਸ ਤਰ੍ਹਾਂ ਲਗਾਤਾਰ ਮੌਸਮ ਬਦਲ ਰਹੇ ਨੇ, ਲੱਗਦਾ ਕਿ ਇਨਸਾਨ ਹੀ ਜ਼ਿੰਮੇਵਾਰ ਹੈ, ਕਿਉਂਕਿ ਅਸੀਂ ਦਰਖਤ ਜਿਹੜੇ ਆ ਲਗਾਤਾਰ ਕੱਟੀ ਜਾ ਰਹੇ ਹਾਂ।
ਬਿਲਕੁਲ ਹੀ, ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ ਸੜਕਾਂ ਬਣ ਰਹੀਆਂ, ਹਜ਼ਾਰਾਂ ਦੀ ਗਿਣਤੀ 'ਚ ਦਰੱਖਤ ਵੱਢੇ ਜਾ ਰਹੇ ਨੇ ਜੀ, ਅਤੇ ਇਹਦੇ ਨਾਲ ਤਾਂ ਮੌਸਮ 'ਤੇ ਫਰਕ ਪੈਣਾ ਹੀ ਪੈਣਾ ਜੀ।
ਕੀ ਅਪੀਲ ਕਰੋਗੇ ਲੋਕਾਂ ਨੂੰ ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ?
ਮੇਰੇ ਵੱਲੋਂ ਇਹ ਅਪੀਲ ਹੈ ਵੀ ਵੱਧ ਤੋਂ ਵੱਧ ਦਰੱਖਤ ਲਾਓ ਜੀ।
ਹਾਂ।
ਜੋ ਦਰੱਖਤ ਹੈ ਉਹਨਾਂ ਨੂੰ ਪਾਣੀ ਪਾ ਕੇ ਉਹਨੂੰ ਹੈ ਹੋਰ ਮ- ਚੰਗੀ ਸਿਹਤ ਲਈ ਉਹਨਾਂ ਦੀ ਮਨੋਕਾਮਨਾ ਕਰੋ ਜੀ।
ਅੱਛਾ, ਅ, ਜਿਸ ਤਰ੍ਹਾਂ ਪਹਿਲਾਂ ਲੂੰ ਲੱਗਦੀ ਸੀਗੀ ਜਾਂ ਹਵਾ ਤਾਂ ਗਰਮ ਹਵਾਵਾਂ ਚੱਲਦੀਆਂ ਸੀ, ਪਹਿਲਾਂ ਮੂੰਹ ਢੱਕ ਕੇ ਬਾਹਰ ਨਿਕਲਣਾ ਪੈਂਦਾ ਸੀ, ਹੁਣ ਕਿੰਨਾ ਕੁ ਫਰਕ ਪੈ ਗਿਆ?
ਹੁਣ ਤੇ ਤੁਸੀਂ ਦੇਖ ਸਕਦੇ ਹੋ ਜੀ, ਕੋਈ ਆਪਾਂ ਨੂੰ ਐਂ ਕਹਦੇ ਵੀ ਲੋ ਲੱਗ ਰਹੀ ਜਾਂ ਧੁੱਪ ਲੱਗ ਰਹੀ, ਮੌਸਮ ਦਾ ਬਹੁਤ ਫਰਕ ਹੈ। ਪਹਿਲਾਂ ਤਾਂ ਆਪਾਂ ਨਿਕਲ ਹੀ ਨਹੀਂ ਸਕਦੇ ਸੀ ਮੋਟਰਸਾਈਕਲ ਵਗੈਰਾ 'ਤੇ ਤਾਂ ਜੀ।
ਹਾਂਜੀ। ਲੱਗਦਾ ਕਿ ਬਾਹਰ ਘੁੰਮਣ ਵਾ- ਫਿਰਨ ਜਾਣ ਦੀ ਲੋੜ ਨਹੀਂ ਅੱਜ ਲੁਧਿਆਣੇ 'ਚ ਹੀ?
ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਫਰਕ ਹੈ ਜੀ। ਜੀਅ ਨਹੀਂ ਕਰਦਾ ਜਦ ਜੀਅ ਕਰਦਾ ਬਾਹਰ ਰਹੀਏ ਸਾਰਾ ਦਿਨ ਹੀ, ਪਾਰਕ ਵਗੈਰਾ ਜਾਈਏ ਜੀ।
ਕਿਹਾ ਜਾ ਰਿਹਾ ਹੈ ਕਿ ਗਰਮੀ ਤੋਂ ਰਾਹਤ ਦੇ ਚੱਲਦਿਆਂ ਕਿਸਾਨਾਂ ਨੂੰ ਆਪਣੇ ਕੰਮਕਾਰ ਜਲਦੀ ਨਿਪਟਾ ਲੈਣੇ ਚਾਹੀਦੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇਈ ਜੂਨ ਤੋਂ ਬਾਅਦ ਮੁੜ ਗਰਮੀ ਦਾ ਪ੍ਰਕੋਪ ਝੱਲਣਾ ਪੈ ਸਕਦਾ ਹੈ। ਇਸ ਦੇ ਨਾਲ ਹੀ ਡਾਕਟਰ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰੋਂ ਬਾਹਰ ਨਿਕਲਣ ਸਮੇਂ ਆਪਣਾ ਮੂੰਹ ਸਿਰ ਢੱਕ ਕੇ ਨਿਕਲੋ, ਕੱਪੜੇ ਨਾਲ ਲਪੇਟ ਕੇ ਨਿਕਲੋ ਤਾਂ ਜੋ ਗਰਮੀ ਤੋਂ ਬਚਿਆ ਜਾ ਸਕੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।